UK ਦੇ ਵਿੱਚ ਡਾਕਟਰ ਦੇ ਨਾਲ ਰਜਿਸਟਰਡ ਕਰਾਉਣਾ ਬਹੁਤ ਜ਼ਰੂਰੀ ਹੈ ਆਪਣੇ ਆਪ ਨੂੰ। ਜਿਹੜੇ ਲੋਕੀ ਨਵੇਂ ਆਏ ਹੋਏ ਆ ਜਾਂ ਜਿਹੜੇ ਪੁਰਾਣੇ ਬੈਠੇ ਆ, ਜੇ ਤੁਸੀਂ ਹਜੇ ਤੱਕ ਆਪਣੇ ਆਪ ਨੂੰ ਰਜਿਸਟਰਡ ਨਹੀਂ ਕਰਵਾਇਆ, ਡਾਕਟਰ ਯਾਨੀ ਕਿ ਜਨਰਲ ਪ੍ਰੈਕਟੀਸ਼ਨਰ ਹੁੰਦਾ ਜੋ ਤੁਹਾਡਾ ਜੀਪੀ ਜਿਹਨੂੰ ਕਹਿੰਦੇ ਆ, ਤੁਹਾਨੂੰ ਅਸਾਈਨ ਹੁੰਦਾ ਤੁਹਾਡੇ ਪੋਸਟ ਕੋਡ ਦੇ, ਤੁਹਾਡੇ ਏਰੀਆ ਦੇ ਅਕੋਰਡਿੰਗਲੀ ਇੱਕ ਡਾਕਟਰ ਅਸਾਈਨ ਹੁੰਦਾ। ਜੇ ਤੁਹਾਨੂੰ ਕੋਈ ਵੀ ਦਵਾਈ ਬੂਟੀ ਦੀ ਲੋੜ ਆ, ਕਿਸੇ ਚੈੱਕਅਪ ਦੀ ਲੋੜ ਆ, ਤੁਸੀਂ ਆਪਣੇ ਜੀਪੀ ਦੇ ਥਰੂ ਹੀ ਹੋ ਕੇ ਜਾਂਦੇ ਹੋ। ਸੋ ਆਪਣੇ ਆਪ ਨੂੰ ਜੀਪੀ ਦੇ ਨਾਲ ਰਜਿਸਟਰਡ ਜ਼ਰੂਰ ਕਰੋ, ਕਿਉਂਕਿ ਉਹ ਤੁਹਾਡੇ ਵਾਸਤੇ ਜ਼ਰੂਰੀ ਆ। ਤੁਹਾਡਾ ਰਿਕਾਰਡ ਵੀ ਬਣੂਗਾ, ਤੁਹਾਨੂੰ NHS number ਵੀ ਇਸ਼ੂ ਹੋਊਗਾ। ਕੱਲ੍ਹ ਨੂੰ ਰੱਬ ਨਾ ਕਰੇ 19 21 ਹੁੰਦੀ ਆ, ਤਾਂ ਉਹ ਚੀਜ਼ ਬਹੁਤ ਇੰਪੋਰਟੈਂਟ ਆ ਤੁਹਾਡੇ ਵਾਸਤੇ, ਖਾਸ ਤੌਰ ਤੇ ਕੁੜੀਆਂ ਲਈ ਜਾਂ ਜਿਹੜੇ ਬੰਦੇ ਪ੍ਰੈਗਨੈਂਸੀ ਨੂੰ ਦੇਖ ਰਹੇ ਆ ਜਾਂ ਜਿਨ੍ਹਾਂ ਬੰਦਿਆਂ ਨੂੰ ਕੋਈ ਇਲਨੈਸ ਹੈਗੀ ਆਲਰੇਡੀ, ਉਹਨਾਂ ਵਾਸਤੇ ਇਹ ਚੀਜ਼ ਬਹੁਤ ਜ਼ਰੂਰੀ ਆ। ਸੋ ਹਜ਼ਾਰਾਂ ਹੀ ਮੈਨੂੰ ਮੈਸੇਜੇਸ ਆਉਂਦੇ ਹੁੰਦੇ ਆ, ਉਹਨਾਂ ਦਾ ਜਿਹੜਾ ਸੋਲੂਸ਼ਨ ਆ ਉਹ ਇਹੀ ਹੁੰਦਾ ਕਿ ਉਹਨਾਂ ਨੇ ਆਪਣੇ ਆਪ ਨੂੰ ਜੀਪੀ ਦੇ ਨਾਲ ਰਜਿਸਟਰਡ ਨਹੀਂ ਕਰਵਾਇਆ ਹੁੰਦਾ। ਲੇਟਰ ਔਨ ਜਦੋਂ ਕੋਈ ਦਿੱਕਤ ਆਉਂਦੀ ਆ, ਫਿਰ ਉਹ ਵਿਚਾਰੇ ਤੰਗ ਹੁੰਦੇ ਆ। ਆਪਣੇ ਆਪ ਨੂੰ ਰਜਿਸਟਰਡ ਕਰਨ ਵਾਸਤੇ ਤੁਸੀਂ ਆਨਲਾਈਨ ਜਾ ਸਕਦੇ ਹੋ NHS ਦੀ ਵੈਬਸਾਈਟ ਦੇ ਉੱਤੇ, ਜਾਂ ਫਿਰ how to registered with GP ਕਰਕੇ ਗੂਗਲ ਤੇ ਸਰਚ ਕਰਕੇ ਉੱਥੇ ਕਲਿੱਕ ਕਰੋਗੇ, ਤੁਹਾਨੂੰ ਫਾਰਮ ਆ ਜਾਊਗਾ। ਜਾਂ ਫਿਰ ਤੁਹਾਡੇ ਨੇੜਲਾ ਜੀਪੀ ਕਿਹੜਾ ਆ, ਤੁਹਾਡੀ ਡਿਸਪੈਂਸਰੀ ਨੇੜੇ ਕਿਹੜੀ ਆ, ਉਹਦੇ ਤੇ ਤੁਸੀਂ ਡਾਇਰੈਕਟ ਕਾਲ ਕਰਕੇ ਉਹਨਾਂ ਨੂੰ ਆਪਣੇ ਆਪ ਨੂੰ ਕਹਿ ਸਕਦੇ ਹੋ ਕਿ ਮੈਨੂੰ ਰਜਿਸਟਰਡ ਕਰਵਾਓ ਜੀ। ਉਹ ਤੁਹਾਨੂੰ ਜਾਂ ਤਾਂ ਡਾਕ ਰਾਹੀਂ ਲੈਟਰ ਭੇਜ ਦੇਣਗੇ, ਫਾਰਮ ਤੁਸੀਂ ਫਿਲ ਕਰਕੇ ਦੇ ਦਿਓ, ਜਾਂ ਉਹਨਾਂ ਦੀ ਇੱਕ ਵੈਬਸਾਈਟ ਹੋਊਗੀ ਪਰਸਨਲ, ਉੱਥੇ ਜਾ ਕੇ ਡਾਊਨਲੋਡ ਕਰਕੇ ਫਿਲ ਕਰਕੇ ਫਾਰਮ ਦੇ ਦਿਓ। ਹੋਰ ਇਹੋ ਜਿਹੀਆਂ ਇਨਫੋਰਮੇਸ਼ਨ ਵਾਲੀਆਂ ਵੀਡੀਓਜ਼ ਤੁਸੀਂ ਮਿਸ ਨਾ ਕਰੋ। ਗੱਭਰੂ UK ਨੂੰ ਫੋਲੋ ਕਰਨਾ ਨਾ ਭੁੱਲਿਓ। ਧੰਨਵਾਦ ਜੀ।